ਕਿੱਥੋਂ ਲੈ ਆਇਆ? ਕਹਿੰਦਾ, ਗੁੱਜਰਾਂ ਦੇ ਘਰੋਂ ਲੈ ਕੇ ਆਇਆ। ਉਹ ਕੌਣ ਨੇ? ਜਦ ਦੁੱਧ ਚੋਂਦੇ ਨਾ, ਉਹ ਦੁੱਧ ਉਹ ਵਿੱਚ ਥੁੱਕਦੇ ਆ ਦੁੱਧ ਦੇ। ਜਦੋਂ ਅੱਧੀ ਪੌਣੀ ਬਾਲਟੀ ਹੋ ਜਾਏ ਨਾ, ਆਪਣੀ ਨਜ਼ਰ ਹੀ ਨਾ ਕਿਤੇ ਲੱਗ ਜਾਏ। ਕਈ ਉੱਥੋਂ ਵੀ ਗਾੜ੍ਹਾ ਲਿਆ ਲਿਆ ਕੇ ਪੀਂਦੇ ਨੇ, ਜ਼ਿਆਦਾ ਗਾੜ੍ਹਾ ਹੁੰਦਾ ਇਸੇ ਕਰਕੇ ਉਹਨਾਂ ਨੂੰ। ਇਹ ਦੱਸਿਆ ਉਹਨਾਂ ਦੇ ਬੰਦੇ ਨੇ ਦੱਸਿਆ। ਪੰਡਤ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦਾ, ਤੁਸੀਂ ਛੱਤਰੀ ਹੋ ਕੇ ਸ਼ੂਦਰਾਂ ਦੇ ਘਰੇ ਪ੍ਰਸ਼ਾਦਾ ਛਕ ਲੈਂਦੇ ਹੋ, ਭਾਈ ਲਾਲੋ ਦੇ ਘਰ ਛਕਿਆ ਤੁਸੀਂ। ਪਰ ਮਹਾਰਾਜ ਕਹਿੰਦੇ, ਅਸੀਂ ਤਾਂ ਛਕ ਲੈਂਦੇ ਹਾਂ, ਸਾਨੂੰ ਤਾਂ ਕੋਈ ਉੱਚਾ ਨੀਵਾਂ ਲੱਗਦਾ ਹੀ ਨਹੀਂ। ਪੰਡਤ ਜੀ, ਤੂੰ ਕੁਛ ਨਹੀਂ ਛਕਦਾ? ਕਹਿੰਦਾ, ਨਾ ਜੀ, ਮੈਂ ਤਾਂ ਉਹਨਾਂ ਦਾ ਪਰਛਾਵਾਂ ਵੀ ਨਹੀਂ ਲੈਂਦਾ। ਮਹਾਰਾਜ ਕਹਿੰਦਾ, ਜਿਹੜਾ ਲੋਟਾ ਫੜਿਆ ਮਿੱਟੀ ਦਾ ਤੇਰੇ ਹੱਥ 'ਚ, ਇਹ ਤੂੰ ਘਰੇ ਬਣਾਇਆ? ਨਹੀਂ, ਘਰੇ ਤਾਂ ਨਹੀਂ ਬਣਾਇਆ। ਇਹ ਕਿਹਨਾਂ ਨੇ ਬਣਾਇਆ? ਪਰਜਾਪਤ ਨੇ ਬਣਾਇਆ, ਜਿਹਨੂੰ ਘੁਮਿਆਰ ਕਹਿੰਦੇ ਆ ਪਹਿਲਾਂ, ਅੱਜ ਕੱਲ੍ਹ ਪਰਜਾਪਤ ਕਹਿਣ ਲੱਗ ਗਏ। ਇਹ ਤਾਂ ਕੰਮ ਹੈ, ਫੇਰ ਕੀ ਇਹਦੇ ਵਿੱਚ, ਜੇ ਕੰਮ ਵਾਲੇ ਦਾ ਨਾਂ ਉਹ ਲੈਣ ਲੱਗ ਗਏ, ਫੇਰ ਕੀ ਹੋ ਗਿਆ? ਕਿਸੇ ਪਰਜਾਪਤ ਦੇ ਘਰੇ ਹੀ ਬਣਿਆ, ਉਹ ਕੌਣ ਹੈ? ਪੰਡਤ ਢਿੱਲਾ ਜਿਹਾ ਮੂੰਹ ਕਰਕੇ ਕਹਿੰਦਾ, ਹੈ ਤਾਂ ਉਹ ਵੀ ਸ਼ੂਦਰ ਹੀ ਹੈ, ਉਹਦੇ ਵਾਲਾ ਤਾਂ ਲੋਟਾ ਚੱਕੀ ਫਿਰਦਾ ਹੈ। ਆ ਜਿਹੜਾ ਤੂੰ ਘਿਓ ਜੋਤ ਵਿੱਚ ਪਾਉਣ ਵਾਸਤੇ ਲਈ ਜਾਣਾ, ਗਾਂ ਮੱਝ ਘਰੇ ਰੱਖੀ ਹੈ? ਕੋਈ ਰੱਖੀ ਹੈ ਘਰੇ ਗਾਂ ਜਾਂ ਮੱਝ? ਕਹਿੰਦਾ ਨਹੀਂ। ਕਿੱਥੋਂ ਲੈ ਆਇਆ? ਕਹਿੰਦਾ ਗੁੱਜਰਾਂ ਦੇ ਘਰੋਂ ਲੈ ਕੇ ਆਇਆ। ਉਹ ਕੌਣ ਨੇ? ਜਦ ਦੁੱਧ ਚੋਂਦੇ ਨਾ, ਉਹ ਦੁੱਧ ਉਹ ਵਿੱਚ ਥੁੱਕਦੇ ਆ ਦੁੱਧ ਦੇ। ਇਹ ਪੰਡਤ ਜੀ, ਘਿਓ ਵੀ ਤੂੰ ਗੁੱਜਰਾਂ ਦੇ ਘਰ ਦਾ ਲਈ ਫਿਰਦਾ ਹੈ, ਲੋਟਾ ਵੀ ਪਰਜਾਪਤ ਦੇ ਘਰੋਂ ਲਈ ਫਿਰਦਾ ਹੈ। ਆ ਜਿਹੜੀ ਤੂੰ ਧੋਤੀ ਬੰਨ੍ਹੀ ਹੈ ਦੂਹਰੇ ਪੱਟ ਦੀ, ਇਹ ਕਿੱਥੋਂ ਨਿਕਲਿਆ ਰੇਸ਼ਮ? ਰੇਸ਼ਮ ਦੇ ਕੀੜੇ ਪਾਲੇ ਜਾਂਦੇ ਸੀ, ਰੇਸ਼ਮ ਕੀੜੇ ਦੇ ਮਗਰੋਂ ਨਿਕਲਦਾ। ਘੇ ਪੱਟ ਭਾਂਡਾ ਕਹੈ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਉਹ ਤੂੰ ਬੰਦਿਆਂ ਨਾਲ ਹੀ ਵੈਰ ਵਿੱਢੀ ਫਿਰਦਾ। ਧੋਤੀ ਵਾਲਾ ਰੇਸ਼ਮ ਕੀੜੇ ਦੇ ਮਗਰੋਂ ਨਿਕਲਿਆ ਹੋਇਆ, ਤੂੰ ਵੱਡਾ ਕਰਮਕਾਂਡੀ। ਮੈਨੂੰ ਕਹਿੰਦਾ ਤੂੰ ਸ਼ੂਦਰਾਂ ਦੇ ਘਰੇ ਛਕਿਆ, ਤੂੰ ਤਾਂ ਸਾਰਾ ਸਮਾਨ ਹੀ ਸ਼ੂਦਰਾਂ ਵਾਲਾ ਚੱਕੀ ਫਿਰਦਾ ਨਾਲ।